ਚਾਹੀਦਾ ਹੈ। ਅੱਜ ਜੇ ਸੰਸਾਰ ਦੇ ਵਿੱਚ ਅਸਹਿਣਸ਼ੀਲਤਾ ਪਸਰੀ ਹੋਈ ਹੈ ਨਾ, ਵੀ ਇੱਕ ਬੰਦਾ ਗੱਲ ਕਰਦਾ ਹੈ ਤੇ ਦੂਜਾ ਉਹਨੂੰ ਬਰਦਾਸ਼ਤ ਹੀ ਨਹੀਂ ਕਰਦਾ, ਇਹਦਾ ਵੱਡਾ ਕਾਰਨ ਇਹ ਹੈ ਕਿ ਅਸੀਂ ਗੁਰਬਾਣੀ ਨੂੰ ਸਮਝਿਆ ਨਹੀਂ। ਪਹਿਲੀ ਗੱਲ, ਬਹੁਤੇ ਸਿੱਖਾਂ ਨੇ ਬਾਣੀ ਦਾ ਪਾਠ ਹੀ ਨਹੀਂ ਕੀਤਾ। ਜੇ ਪਾਠ ਕੀਤਾ ਤੇ ਉਹ ਸਿਰਫ ਗਿਣਤੀ ਤੱਕ ਸੀਮਤ ਰਹਿ ਗਏ ਵੀ ਮੈਂ ਇੰਨੇ ਪਾਠ ਕਰਨੇ ਆ, ਪਰ ਪਾਠ ਵਿੱਚ ਆਖਿਆ ਕੀ ਆ, ਇਸ ਗੱਲ ਨੂੰ ਸਮਝਿਆ ਨਹੀਂ। ਤੇ ਸਾਧ ਸੰਗਤ, ਜਦੋਂ ਗੱਲ ਨੂੰ ਸਮਝਿਆ ਨਹੀਂ ਨਾ, ਤੇ ਫਿਰ ਜੀਵਾਂ ਦੇ ਹਿਰਦੇ ਵਿੱਚ ਅਸਹਿਣਸ਼ੀਲਤਾ ਪੈਦਾ ਹੋ ਗਈ। ਇਸ ਯੁੱਗ ਨੂੰ ਸਾਡੇ ਬਜ਼ੁਰਗਾਂ ਨੇ ਨਾਮ ਦਿੱਤਾ ਕਿ ਕਲਜੁਗ। ਕਲ ਦਾ ਅੱਖਰੀ ਅਰਥ ਕਲੇ ਗਏ, ਕਲ ਦਾ ਅੱਖਰੀ ਅਰਥ ਅੱਗ ਵੀ ਗਏ। ਉਹ ਯੁੱਗ ਜਿਸ ਯੁੱਗ ਦੇ ਵਿੱਚ ਦੁਨਿਆਵੀ ਜੀਵਾਂ ਦੇ ਹਿਰਦੇ ਦੇ ਅੰਦਰ ਅੱਗ ਮੱਚਦੀ ਪਈ, ਅੱਗ। ਇੰਨਾ ਜ਼ਿਆਦਾ ਭਾਂਬੜ ਮੱਚਦਾ ਹੈ ਵੀ ਜੇ ਤੁਸੀਂ ਕਿਸੇ ਬੰਦੇ ਨੂੰ ਕੋਈ ਸਿਆਣੀ ਗੱਲ ਵੀ ਕਹਿ ਦੇ, ਅਗਲਾ ਤਾਂ ਵੀ ਗੁੱਸਾ ਕਰਦਾ ਹੈ ਵੀ ਮੈਨੂੰ ਤੇ ਪਹਿਲਾਂ ਪਤਾ ਇਸ ਗੱਲ ਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਅੱਜ ਵਚਨ ਸਮਝਾ ਰਹੇ ਆ, ਕਹਿੰਦੇ ਆ, ਮੇਰਿਆ ਮਨਾ, ਤੂੰ ਆਪਣੇ ਅੰਦਰ ਨਿਮਰਤਾ ਧਾਰਨ ਕਰ। ਤੇ ਧਿਆਨ ਦਿਓ, ਹੁਣ ਮਨੁੱਖ ਨਿਮਰਤਾ ਪਤਾ ਕਿਉਂ ਨਹੀਂ ਧਾਰਨ ਕਰਦਾ? ਇਸ ਕਰਕੇ ਨਹੀਂ ਧਾਰਨ ਕਰਦਾ ਵੀ ਜੇ ਮੈਂ ਨਿਮਰਤਾ ਧਾਰਨ ਕਰ ਲਈ ਤੇ ਮੈਂ ਅਗਲੇ ਦੇ ਸਾਹਮਣੇ ਨੀਵਾਂ ਹੋ ਜਾਵਾਂਗਾ, ਅਗਲਾ ਮੈਨੂੰ ਕੋਈ ਲਫ਼ਜ਼ ਬੋਲ ਕੇ ਚਲਾ ਜਾਏਗਾ, ਸੰਸਾਰ ਵਿੱਚ ਲੋਕ ਕਹਿਣਗੇ ਵੀ ਉਹਨੇ ਬੜੀਆਂ ਗੱਲਾਂ ਕੀਤੀਆਂ, ਇਹ ਅੱਗੋਂ ਬੋਲਿਆ ਹੀ ਨਹੀਂ, ਤੇ ਮੈਂ ਨਿਮਰਤਾ ਕਿਉਂ ਧਾਰਨ ਕਰਾਂ? ਬਾਬਾ ਫਰੀਦ ਸਾਹਿਬ ਜੀ ਨੇ ਇੱਕ ਉਦਾਹਰਣ ਦੇ ਕੇ ਆਖਿਆ, ਕਹਿਣ ਲੱਗੇ, ਮੇਰਿਆ ਮਨਾ ਵੇਖ, ਇਸ ਧਰਤੀ ਦੇ ਉੱਪਰ ਸਭ ਤੋਂ ਨੀਵਾਂ ਕੀ ਆ? ਸਭ ਤੋਂ ਨੀਵਾਂ ਹੈ ਖਾਕ, ਜਿਹੜੀ ਧਰਤੀ ਦੇ ਉੱਪਰ ਪਈ ਹੈ। ਖਾਕ ਤੋਂ ਨੀਵਾਂ ਤੇ ਨਹੀਂ ਨਾ ਕੁਛ ਹੈਗਾ। ਸਾਧ ਸੰਗਤ ਜੀ, ਮੋਬਾਈਲਾਂ ਦਾ ਥੋੜ੍ਹਾ ਜਿਹਾ ਖਹਿੜਾ ਛੱਡੋ। ਮੈਂ ਵੇਖ ਰਿਹਾ ਦੋ ਚਾਰ ਸੰਗਤਾਂ ਮੋਬਾਈਲ ਵਿੱਚ ਬਿਜ਼ੀ ਹੋ ਗਈਆਂ। ਆਪਾਂ ਘਰ ਵਿੱਚੋਂ ਆਏ ਵੀ ਆ ਤੇ ਇੱਥੇ ਵੀ ਮੋਬਾਈਲ ਕੱਢ ਲਿਆ ਤੇ ਫਿਰ ਲਾਭ ਨਹੀਂ ਹੋਣਾ ਕੋਈ। ਜਿੰਨਾ ਕੁ ਸਮਾਂ ਤੁਸੀਂ ਬਹਿਣਾ ਨਾ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਅੱਧਾ ਘੰਟੇ ਬਹੋ, ਭਾਵੇਂ 2 ਮਿੰਟ ਹੀ ਬਹੋ, ਪਰ ਧਿਆਨ ਨਾਲ। ਧੰਨ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਦੁਨੀਆ ਦੇ ਵਿੱਚ ਸਭ ਤੋਂ ਨੀਵਾਂ ਕੀ ਆ? ਸਭ ਤੋਂ ਨੀਵੀਂ ਖਾਕ ਆ, ਧਰਤੀ ਆ। ਧਰਤੀ ਤੋਂ ਨੀਵਾਂ ਤੇ ਨਹੀਂ ਨਾ ਕੁਛ ਹੈਗਾ, ਧਰਤੀ ਪੈਰਾਂ ਤੋਂ ਵੀ ਥੱਲੇ ਆ। ਤੇ ਬਾਬਾ ਫਰੀਦ ਸਾਹਿਬ ਜੀ ਨੇ ਬੜਾ ਪਿਆਰਾ ਬਚਨ ਆਖਿਆ, ਕਹਿੰਦੇ, ਫਰੀਦਾ ਖਾਕ ਨਾ ਨਿੰਦੀਐ। ਕਹਿਣ ਲੱਗੇ, ਖਾਕ ਦੀ ਨਿੰਦਿਆ ਨਾ ਕਰ, ਤੂੰ ਇਹ ਨਾ ਕਹਿ ਵੀ ਧਰਤੀ ਬੜੀ ਨੀਵੀਂ ਹੈ ਤੇ ਪੈਰਾਂ ਦੇ ਥੱਲੇ ਤੁਰਦੀ ਪਈ ਆ। ਕਿਉਂ ਜੀ? ਕਹਿਣ ਲੱਗੇ, ਖਾਕੂ ਜੇਡ ਨਾ ਕੋਏ।
ਕਹਿਣ ਲੱਗੇ, ਇਸ ਖਾਕ ਵਰਗਾ, ਇਸ ਮਿੱਟੀ ਵਰਗਾ, ਇਸ ਧਰਤੀ ਵਰਗਾ ਦੁਨੀਆ ਤੇ ਹੋਰ ਹੈ ਹੀ ਕੋਈ ਨਹੀਂ। ਆਖਿਆ ਜੀ ਕੋਈ ਉਦਾਹਰਣ ਦੇ ਕੇ ਆਖੋ। ਤੇ ਫਰੀਦ ਸਾਹਿਬ ਜੀ ਕਹਿੰਦੇ ਉਦਾਹਰਣ ਇਹ ਹੈ ਕਿ ਜੀਵਦਿਆਂ ਪੈਰਾਂ ਤਲੇ, ਜਿੰਨਾ ਚਿਰ ਮਨੁੱਖ ਜੀਂਦਾ ਹੁੰਦਾ ਵਾ, ਓਨਾ ਸਮਾਂ ਇਹ ਧਰਤੀ ਸਾਰਿਆਂ ਦੇ ਪੈਰਾਂ ਥੱਲੇ ਰਹਿੰਦੀ ਹੈ ਖਾਕ, ਤੇ ਮੋਇਆਂ ਉੱਪਰ ਹੋਏ। ਤੇ ਕਹਿੰਦੇ ਜਿੱਦਣ ਬੰਦਾ ਮਰ ਜਾਂਦਾ, ਸੰਸਾਰ ਤੋਂ ਚਲਾ ਜਾਂਦਾ। ਸਿੱਖ ਧਰਮ ਦੇ ਵਿੱਚ ਜੇ ਕੋਈ ਜੀਵ ਚੜ੍ਹਾਈ ਕਰਦੇ ਉਹਦਾ ਸੰਸਕਾਰ ਕੀਤਾ ਜਾਂਦਾ ਹੈ। ਬਾਕੀ ਦੇ ਜਿੰਨੇ ਧਰਮ ਨੇ, ਜਿਵੇਂ ਇਸਲਾਮ ਧਰਮ ਗਏ, ਈਸਾਈ ਧਰਮ ਗਏ, ਇਹਨਾਂ ਧਰਮਾਂ ਦੇ ਵਿੱਚ ਸਾਧ ਸੰਗਤ ਜੀ ਜੀਵ ਨੂੰ ਦਫਨ ਕੀਤਾ ਜਾਂਦਾ ਹੈ। ਧੰਨ ਬਾਬਾ ਫਰੀਦ ਸਾਹਿਬ ਜੀ ਕਹਿਣ ਲੱਗੇ, ਵੇਖ ਇਹਦੇ ਵਿੱਚ ਇੰਨੀ ਨਿਮਰਤਾ ਗਏ, ਸਾਰੀ ਉਮਰ ਪੈਰਾਂ ਥੱਲੇ ਰਹੀ, ਤੇ ਜਿਹੜੇ ਸਾਰੀ ਉਮਰ ਖਾਕ ਪੈਰਾਂ ਥੱਲੇ ਰਹੀ, ਜਦੋਂ ਪ੍ਰਾਣੀ ਚੜ੍ਹਾਈ ਕਰ ਗਿਆ, ਉਹ ਖਾਕ ਫਿਰ ਸਿਰ ਇਹਦੇ ਉੱਪਰ ਆ ਗਈ ਹੈ। ਇਹਦਾ ਹੋਰ ਗਹਿਰਾ ਵਿਦਵਾਨਾਂ ਨੇ ਅਰਥ ਇਹ ਕੀਤਾ, ਕਹਿਣ ਲੱਗੇ ਮੇਰਿਆ ਮਨਾ ਯਾਦ ਰੱਖ, ਜੇ ਤੂੰ ਆਪਣੇ ਹਿਰਦੇ ਦੇ ਵਿੱਚ ਖਾਕ ਵਰਗੀ ਨਿਮਰਤਾ ਧਾਰਨ ਕਰ ਲੈ ਨਾ, ਮਿੱਟੀ ਵਰਗੀ ਨਿਮਰਤਾ ਧਾਰਨ ਕਰ ਲੈ, ਕਿ ਸਾਹਮਣੇ ਵਾਲਾ ਬੱਚਾ ਬੰਦਾ ਤੈਨੂੰ ਕਰੋਧੀ ਬਚਨ ਬੋਲੀ ਜਾ ਰਿਹਾ, ਕੌੜੇ ਲਫ਼ਜ਼ ਬੋਲੀ ਜਾ ਰਿਹਾ, ਪਰ ਤੇਰੇ ਅੰਦਰ ਇੰਨੀ ਨਿਮਰਤਾ ਪੈਦਾ ਹੋ ਗਈ ਆ ਕਿ ਉਹਦੀਆਂ ਗੱਲਾਂ ਨੂੰ ਸੁਣ ਕੇ ਤੇਰੇ ਅੰਦਰ ਦੁੱਖ ਨਹੀਂ ਪੈਦਾ ਹੋਇਆ, ਤੇ ਕਹਿਣ ਲੱਗੇ ਤੂੰ ਖਾਕ ਵਰਗਾ ਮਹਾਨ ਹੋ ਜਾਏਗਾ। ਜਿਵੇਂ ਖਾਕ ਅਖੀਰ ਨੂੰ ਇੱਕ ਦਿਨ ਸਾਰਿਆਂ ਦੇ ਸਿਰ ਤੇ ਚੜ੍ਹ ਜਾਂਦੀ ਆ ਨਾ, ਭਾਵੇਂ ਕੋਈ ਰਾਜਾ ਮਹਾਰਾਜਾ ਵੀ ਕਿਉਂ ਨਾ ਹੋਵੇ, ਇੱਕ ਦਿਨ ਅਖੀਰ ਨੂੰ ਉਹਦੇ ਵੀ ਉੱਪਰ ਆ ਜਾਂਦੀ ਆ ਮਿੱਟੀ। ਕਹਿਣ ਲੱਗੇ ਜੇ ਤੂੰ ਨਿਮਰਤਾਵਾਨ ਹੋ ਜਾਏ ਨਾ, ਤੇ ਯਾਦ ਰੱਖ ਤੇਰਾ ਜੀਵਨ ਵੀ ਇੰਨਾ ਉੱਚਾ ਹੋ ਜਾਏ ਕਿ ਤੂੰ ਸੰਸਾਰ ਦੇ ਸਭਨਾਂ ਲੋਕਾਂ ਤੋਂ ਮਹਾਨ ਹੋ ਜਾਏ। ਤੇ ਕਿਵੇਂ ਹੋ ਜਾਏ? ਜੇ ਤੇਰੇ ਅੰਦਰ ਨਿਮਰਤਾ ਆ ਜਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ, ਚਲੋ ਆਪਾਂ ਅੱਗੇ ਜਾ ਕੇ ਬਚਨ ਪੜਾਂਗੇ ਤੇ ਮੈਂ ਉਦਾਹਰਨ ਦੇ ਦੇਣਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਖਦੇ, ਕਹਿੰਦੇ ਫਰੀਦਾ ਮਨ ਮੈਦਾਨ ਕਰ। ਅੱਗੇ ਜਾ ਕੇ ਵੈਸੇ ਬਚਨ ਆਉਣਾ ਹੈ। ਧੰਨ ਬਾਬਾ ਫਰੀਦ ਸਾਹਿਬ ਜੀ ਕਹਿਣ ਲੱਗੇ ਆਪਣਾ ਮਨ ਜਿਹੜਾ ਨੇ ਇਹਨੂੰ ਪੱਧਰਾ ਕਰ, ਜਿਵੇਂ ਧਰਤੀ ਪੱਧਰੀ ਹੁੰਦੀ ਨਾ, ਜਿਵੇਂ ਮੈਦਾਨ ਪੱਧਰਾ ਹੁੰਦਾ, ਜਿਵੇਂ ਆਪਾਂ ਇੱਥੇ ਹਾਲ ਵਿੱਚ ਬੈਠੇ ਆ, ਦਰਬਾਰ ਹਾਲ ਵਿੱਚ, ਤੇ ਸਾਰਾ ਪੱਧਰਾ ਵਾ। ਟੋਏ ਟਿੱਬੇ ਲਾਹੇ, ਕਹਿਣ ਲੱਗੇ ਜਿਹੜੇ ਮਨ ਅੰਦਰ ਤੇਰੇ ਟੋਏ ਟਿੱਬੇ ਆ ਨਾ, ਕਿਸੇ ਨਾਲ ਜ਼ਿਆਦਾ ਮੋਹ ਕਰਦਾ, ਇਹ ਟੋਆ ਟਿੱਬਾ ਪੈ ਗਿਆ, ਕਿਸੇ ਨਾਲ ਈਰਖਾ ਕਰਦਾ, ਕਿਸੇ ਦੀ ਉਸਤਤ ਕਰਦਾ ਹੈ, ਕਿਸੇ ਦੀ ਨਿੰਦਿਆ ਕਰਦਾ, ਇਹ ਟੋਏ ਟਿੱਬੇ ਪਏ ਆ ਸਾਡੇ ਅੰਦਰ। ਕਹਿਣ ਲੱਗੇ ਇਹਨਾਂ ਨੂੰ ਖਤਮ ਕਰ, ਬਿਲਕੁਲ ਆਪਣਾ ਮਨ ਇੱਕੋ ਜਿਹਾ ਕਰ। ਅੱਗੇ ਮੂਲ ਨਾ ਆਵਈ ਦੋਜਕ ਸੰਧੀ ਭਾਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਰੱਬ ਦੇ ਘਰ ਵਿੱਚ ਲੇਖਾ ਪੁੱਛਿਆ ਜਾਣਾ ਹੈ ਨਾ, ਯਾਦ ਰੱਖ ਉਦੋਂ ਪ੍ਰਮਾਤਮਾ ਨੇ ਤੈਨੂੰ ਪੁੱਛਣਾ ਹੈ, ਦੁਨੀਆਦਾਰਾਂ ਤੋਂ ਕਿਸੇ ਤੋਂ ਤੇਰੇ ਕਰਮਾਂ ਦਾ ਲੇਖਾ ਨਹੀਂ ਉਹਨੇ ਪੁੱਛਣਾ। ਫਿਰ ਸਮਝੋ ਤਾਂ ਕਰਕੇ ਮਹਾਰਾਜ ਨੇ ਅੱਜ ਪਿਆਰਾ ਬਚਨ ਆਖਿਆ, ਉਹ ਆਖਦੇ ਨੇ ਫਰੀਦਾ ਖਾਕ ਨਾ ਨਿੰਦੀਐ, ਆਪਾਂ ਕਈ ਵਾਰੀ ਨਿਮਰਤਾਵਾਨ ਬੰਦੇ ਨੂੰ ਵੀ ਮਾੜਾ ਕਹਿ ਜਾਂਦੇ ਹਾਂ। ਆਪਾਂ ਕਹਿੰਦੇ, ਵੇਖੋ ਜੀ, ਫਲਾਣੇ ਨੇ ਇੰਨੀਆਂ ਗੱਲਾਂ ਕੀਤੀਆਂ ਤੇ ਉਹ ਅੱਗੋਂ ਬੋਲਿਆ ਹੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜੇ ਅਗਲਾ ਬੋਲਿਆ ਨਹੀਂ ਤੇ ਇਹਦਾ ਮਤਲਬ ਇਹ ਨਹੀਂ ਵੀ ਉਹਦੇ ਕੋਲ ਲਫ਼ਜ਼ ਨਹੀਂ ਹੈਗੇ। ਜੇ ਅਗਲਾ ਬੋਲਿਆ ਨਹੀਂ ਤੇ ਇਹਦਾ ਮਤਲਬ ਇਹ ਨਹੀਂ ਵੀ ਉਹ ਸਿਆਣਾ ਨਹੀਂ ਹੈਗਾ, ਉਹ ਜਵਾਬ ਨਹੀਂ ਦੇ ਸਕਦਾ। ਕਿ ਇਹ ਸਾਰਾ ਕੁਝ ਉਹਦੇ ਕੋਲ ਆ, ਪਰ ਉਹਦੇ ਕੋਲ ਨਿਮਰਤਾ ਹੈ। ਫਰੀਦਾ ਖਾਕੁ ਨ ਨਿੰਦੀਐ ਖਾਕੂ ਜਿਡ ਨ ਕੋਇ, ਜੀਵੰਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਮਹਾਰਾਜ ਨੇ ਆਖਿਆ, ਜਿਹੜੇ ਨਿਮਰਤਾਵਾਨ ਨੇ ਉਹ ਸਭਨਾਂ ਤੋਂ ਮਹਾਨ ਹੁੰਦੇ ਆ। ਫਿਰ ਅਗਲਾ ਸ਼ਲੋਕ ਮਹਾਰਾਜ ਨੇ ਪਿਆਰਾ ਆਖਿਆ, ਕਹਿੰਦੇ, ਫਰੀਦਾ ਜਾਂ ਲਬ ਤਾਂ ਨੇਹੁ ਕਿਆ। ਦੋ ਚੀਜ਼ਾਂ ਨੇ ਨਾ, ਇੱਕ ਲਬ ਹੈ, ਲਬ ਮਤਲਬ ਲੋਭ, ਤੇ ਇੱਕ ਹੈ ਨੇਹ, ਨੇਹ ਮਤਲਬ ਪਿਆਰ। ਸੰਸਾਰ ਦੇ ਵਿੱਚ ਵੀ ਆਪਾਂ ਕਿਸੇ ਨਾਲ ਜੁੜਦੇ ਆਂ ਤੇ ਆਪਣੇ ਲੋਭ ਕਰਕੇ ਜੁੜਦੇ ਆਂ। ਬੰਦਾ ਬੰਦੇ ਦੇ ਲਾਗੇ ਜਾਂਦਾ, ਉਹਦੇ ਨਾਲ ਪਿਆਰ ਵਧਾਉਂਦਾ, ਤੇ ਇਸੇ ਕਰਕੇ ਵਧਾਉਂਦਾ ਵਾ ਵੀ ਜੇ ਮੈਂ ਇਹਦੇ ਨਾਲ ਰਵਾਂਗਾ ਤੇ ਇਹਦੇ ਤੋਂ ਫਲਾਨਾ ਕੰਮ ਕਢਾ ਲਵਾਂਗਾ। ਤੇ ਜੇ ਬੰਦੇ ਨੂੰ ਬੰਦੇ ਦੀ ਲੋੜ ਨਾ ਹੋਵੇ ਜਾਂ ਜਦੋਂ ਲੋੜ ਪੂਰੀ ਹੋ ਜਾਵੇ ਤੇ ਜਿਹੜੇ ਲਾਗੇ ਆਏ ਸਨ ਉਹ ਚਲੇ ਜਾਂਦੇ ਪਿਛਾਂਹ। ਧੰਨ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਇਸੇ ਪ੍ਰਕਾਰ ਕਈ ਬੰਦੇ ਗੁਰੂ ਨਾਲ ਵੀ ਲੋੜ ਕਰਕੇ ਜੁੜਦੇ। ਆਹ ਕਿੱਡਾ ਪਿਆਰਾ ਬਚਨ। ਬਹੁਤਾਤ ਸੰਸਾਰ ਦੇ ਲੋਕ ਗੁਰੂ ਨਾਲ ਗੁਰੂ ਕਰਕੇ ਨਹੀਂ ਜੁੜੇ, ਇਸ ਕਰਕੇ ਨਹੀਂ ਜੁੜੇ ਵੀ ਅਸੀਂ ਗੁਰੂ ਕੋਲ ਜਾਵਾਂਗੇ, ਪਰਮਾਤਮਾ ਕੋਲ ਜਾਵਾਂਗੇ, ਉੱਥੇ ਉਹਦੀ ਖੁਸ਼ੀ ਮਿਲੇਗੀ। ਨਹੀਂ, ਬਹੁਤਾਤ ਲੋਕ ਜਿਹੜੇ ਨੇ ਉਹ ਆਪਣੀ ਲੋੜ ਕਰਕੇ ਜੁੜਦੇ ਆ। ਤੇ ਮਹਾਰਾਜ ਸਾਹਿਬ ਨੇ ਆਖਿਆ, ਜੇ ਤੇਰੇ ਅੰਦਰ ਲੋਭ ਵੀ ਆ, ਲਬ ਵੀ ਆ, ਲੋੜ ਦੀ ਖਿੱਚ ਵੀ ਆ।